ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਮ ਤੌਰ ਤੇ ਆਪਾਂ ਇੱਕ ਗੱਲ ਸੁਣਦੇ ਆ ਰਹੇ ਹਾਂ, ਜਦੋਂ ਕਿਸੇ ਨੂੰ ਪੁੱਛਦੇ ਹਾਂ ਕਿ ਕੀ ਹਾਲ ਚਾਲ ਹੈ, ਅਕਸਰ ਸੁਣਨ ਵਿੱਚ ਆਉਂਦਾ ਹੈ ਕਿ ਕਾਟੋ ਫੁੱਲਾਂ ਤੇ ਹੈ, ਮਤਲਬ ਬਹੁਤ ਵਧੀਆ ਹੈ। ਪਰ ਕਈ ਵਾਰੀ ਕੀ ਹੁੰਦਾ ਹੈ ਕਿ ਕਾਟੋ ਫੁੱਲਾਂ ਤੇ ਅਸਲ 'ਚ ਨਹੀਂ ਹੁੰਦੀ, ਅਸੀਂ ਦਿਖਾਵੇ ਮਾਤਰ ਕਹਿੰਦੇ ਹਾਂ ਤੇ ਉਸ ਗੱਲ ਤੋਂ ਬਾਅਦ ਅਸੀਂ ਆਪਣਾ ਦੁੱਖ ਦੱਸਣਾ ਸ਼ੁਰੂ ਕਰ ਦਿੰਦੇ ਹਾਂ। ਸੋ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਲੇਖਕ ਗੁਰਦੀਪ ਸਿੰਘ ਦਾਨੀ ਪਿੰਡ ਫੁੱਲੋਂ ਮਿੱਠੀ ਉਹਨਾਂ ਨੇ ਸਾਨੂੰ ਲਿਖ ਕੇ ਭੇਜੀਆਂ ਨੇ ਕਿ ਬੰਦਾ ਦੱਸਦਾ ਕੁਝ ਹੋਰ ਹੈ ਪਰ ਅੰਦਰੋਂ ਕੁਝ ਹੋਰ ਹੁੰਦਾ ਹੈ। ਸੋ ਕੀ ਲਿਖਦੇ ਨੇ ਆਪਾਂ ਦੇਖਦੇ ਹਾਂ। ਕਹਿੰਦੇ ਹੁਣ ਨਹੀਂ ਉਹ ਚਿਹਰਿਆਂ ਤੇ ਨੂਰ ਦਿਸਦਾ, ਹੁਣ ਨਹੀਂ ਉਹ ਚਿਹਰਿਆਂ ਤੇ ਨੂਰ ਦਿਸਦਾ, ਹਰ ਇੱਕ ਬੰਦਾ ਹੋਇਆ ਚੂਰ ਦਿਸਦਾ, ਉੱਤੋਂ ਉੱਤੋਂ ਐਵੇਂ ਬਸ ਹੱਸੀ ਜਾਂਦੇ ਹਾਂ, ਉਂਝ ਤਾਂ ਬਥੇਰੀ ਕਹਿੰਦੇ ਕਾਟੋ ਫੁੱਲਾਂ ਤੇ, ਗੱਲੀ ਬਾਤੀਂ ਦੁੱਖ ਅਸੀਂ ਦੱਸੀ ਜਾਂਦੇ ਹਾਂ, ਪਰ ਗੱਲਾਂ ਵਿੱਚ ਦੁੱਖ ਅਸੀਂ ਦੱਸੀ ਜਾਂਦੇ ਹਾਂ। ਕਹਿੰਦੇ ਸਾਡੀ ਕਾਟੋ ਸਹੁਰੇ ਘਰ ਸੁਖੀ ਵਸਦੀ, ਸਾਡੀ ਕਾਟੋ ਸਹੁਰੇ ਘਰ ਸੁਖੀ ਵਸਦੀ, ਕੱਲੀ ਸੱਸ ਥੋੜ੍ਹਾ ਜਿਹਾ ਕਲੇਸ਼ ਰੱਖਦੀ, ਉਹਦੇ ਵਾਲੀ ਚੂੜੀ ਅਸੀਂ ਕੱਸੀ ਜਾਂਦੇ ਹਾਂ, ਉਂਝ ਤਾਂ ਬਥੇਰੀ ਕਹਿੰਦੇ ਕਾਟੋ ਫੁੱਲਾਂ ਤੇ, ਗੱਲੀਂ ਬਾਤੀਂ ਦੁੱਖ ਅਸੀਂ ਦੱਸੀ ਜਾਂਦੇ ਹਾਂ, ਪਰ ਗੱਲਾਂ ਵਿੱਚ ਦੁੱਖ ਅਸੀਂ ਦੱਸੀ ਜਾਂਦੇ ਹਾਂ। ਅੱਗੇ ਲਿਖਦੇ ਨੇ, ਕਹਿੰਦੇ ਇੱਕ ਕਾਟੋ ਸਾਡੇ ਵੀ ਤਾਂ ਘਰ ਆਈ ਐ, ਇੱਕ ਕਾਟੋ ਸਾਡੇ ਵੀ ਤਾਂ ਘਰ ਆਈ ਐ, ਨਿੱਤ ਨਵਾਂ ਰੱਖਦੀ ਸਿਆਪਾ ਪਾਈ ਐ, ਦਿਨੋਂ ਦਿਨ ਚੱਕਰਾਂ 'ਚ ਧੱਸੀ ਜਾਂਦੇ ਹਾਂ, ਉਂਝ ਤਾਂ ਬਥੇਰੀ ਕਹਿੰਦੇ ਕਾਟੋ ਫੁੱਲਾਂ ਤੇ, ਪਰ ਗੱਲੀ ਬਾਤੀ ਦੁੱਖ ਅਸੀਂ ਦੱਸੀ ਜਾਂਦੇ ਹਾਂ, ਗੱਲਾਂ ਵਿੱਚ ਦੁੱਖ ਅਸੀਂ ਦੱਸੀ ਜਾਂਦੇ ਹਾਂ। ਫਿਰ ਕਹਿੰਦੇ ਨੇ ਫੁੱਲਾਂ ਉੱਤੇ ਕਾਟੋ ਹਰ ਵੇਲੇ ਰਹਿੰਦੀ ਸੀ, ਕਦੇ ਵੀ ਨਾ ਵੇਖੀ ਅਸੀਂ ਕਲਾ ਢਹਿੰਦੀ ਸੀ, ਸਾਧਾਂ ਦੀਆਂ ਤਲੀਆਂ ਵਿੱਚ ਹੱਸੀ ਜਾਂਦੇ ਹਾਂ, ਉਂਝ ਤਾਂ ਬਥੇਰੀ ਕਹਿੰਦੇ ਕਾਟੋ ਫੁੱਲਾਂ ਤੇ, ਗੱਲੀ ਬਾਤੀਂ ਦੁੱਖ ਅਸੀਂ ਦੱਸੀ ਜਾਂਦੇ ਹਾਂ, ਪਰ ਗੱਲਾਂ ਵਿੱਚ ਦੁੱਖ ਅਸੀਂ ਦੱਸੀ ਜਾਂਦੇ ਹਾਂ। ਸੋ ਅੱਗੇ ਲਿਖਦੇ ਨੇ, ਕਹਿੰਦੇ ਸੁੱਖ ਨਾਲ ਝੋਨਾ ਵੀ ਬਥੇਰਾ ਹੋਇਆ ਏ, ਸੁੱਖ ਨਾਲ ਝੋਨਾ ਵੀ ਬਥੇਰਾ ਹੋਇਆ ਏ, ਕਣਕ ਨੇ ਕਾਟੋ ਸਾਡਾ ਧੋਣਾ ਧੋਇਆ ਏ, ਲਿਮਟਾਂ ਤੇ ਬਸ ਦਿਨ ਕੱਟੀ ਜਾਂਦੇ ਹਾਂ, ਉਂਝ ਤਾਂ ਬਥੇਰੀ ਕਹਿੰਦੇ ਕਾਟੋ ਫੁੱਲਾਂ ਤੇ, ਪਰ ਗੱਲਾਂ ਵਿੱਚ ਦੁੱਖ ਅਸੀਂ ਦੱਸੀ ਜਾਂਦੇ ਹਾਂ, ਗੱਲਾਂ ਵਿੱਚ ਦੁੱਖ ਅਸੀਂ ਦੱਸੀ ਜਾਂਦੇ ਹਾਂ। ਕਹਿੰਦੇ ਲਾਉਂਦੀ ਨਾ ਕਿਰਾਇਆ ਬੱਸ ਵਿੱਚ ਰਹਿੰਦੀ ਹੈ, ਲਾਉਂਦੀ ਨਾ ਕਿਰਾਇਆ ਬੱਸ ਵਿੱਚ ਰਹਿੰਦੀ ਹੈ, ਸਾਡੇ ਵਾਲੀ ਕਾਟੋ ਤਾਂ ਨਜ਼ਾਰੇ ਲੈਂਦੀ ਹੈ, ਘੋੜੇ ਵਾਲੀ ਬੱਸ ਨਿੱਤ ਤੱਕੀ ਜਾਂਦੇ ਹਾਂ, ਉਂਝ ਤਾਂ ਬਥੇਰੀ ਕਹਿੰਦੇ ਕਾਟੋ ਫੁੱਲਾਂ ਤੇ, ਪਰ ਗੱਲਾਂ ਵਿੱਚ ਦੁੱਖ ਅਸੀਂ ਦੱਸੀ ਜਾਂਦੇ ਹਾਂ, ਗੱਲੀਂ ਬਾਤੀਂ ਦੁੱਖ ਅਸੀਂ ਦੱਸੀ ਜਾਂਦੇ ਹਾਂ। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਦਾਨੀ ਕਿਤੇ ਕਾਟੋ ਨੇ ਜੇ ਕਾਟੀ ਮਾਰਤੀ, ਦਾਨੀ ਕਿਤੇ ਕਾਟੋ ਨੇ ਜੇ ਕਾਟੀ ਮਾਰਤੀ, ਲਾਂਬੂ ਲਾ ਕੇ ਕਾਟੋ ਜੇ ਚਿਖਾ 'ਚ ਸਾੜਤੀ, ਦੁੱਧ ਦੀ ਥਾਂ ਪਾਈ ਫੇਰ ਲੱਸੀ ਜਾਂਦੇ ਹਾਂ, ਉਂਝ ਤਾਂ ਬਥੇਰੀ ਕਹਿੰਦੇ ਕਾਟੋ ਫੁੱਲਾਂ ਤੇ, ਪਰ ਗੱਲਾਂ ਵਿੱਚ ਦੁੱਖ ਅਸੀਂ ਦੱਸੀ ਜਾਂਦੇ ਹਾਂ, ਗੱਲੀਂ ਬਾਤੀਂ ਦੁੱਖ ਅਸੀਂ ਦੱਸੀ ਜਾਂਦੇ ਹਾਂ। ਸੋ ਬਿਲਕੁਲ ਜੀ, ਜਿਸ ਤਰ੍ਹਾਂ ਦਾਨੀ ਸਾਹਿਬ ਨੇ ਲਿਖੀਆਂ ਨੇ ਗੱਲਾਂ, ਸੋ ਇਸੇ ਪ੍ਰਕਾਰ ਹੀ ਹੁੰਦਾ ਹੈ, ਬਹੁਤੀ ਜਗ੍ਹਾ ਤੇ ਇਸੇ ਪ੍ਰਕਾਰ ਹੁੰਦਾ ਹੈ। ਅਸੀਂ ਉੱਪਰੋਂ ਕੁਝ ਹੋਰ ਹੁੰਦੇ ਹਾਂ ਤੇ ਅੰਦਰੋਂ ਕੁਝ ਹੋਰ ਹੁੰਦੇ ਹਾਂ। ਤੇ ਜਿਸ ਤਰ੍ਹਾਂ ਇਹਨਾਂ ਨੇ ਅਖੀਰਲੇ ਪਹਿਰੇ ਵਿੱਚ ਲਿਖਿਆ ਹੈ, ਅਸੀਂ ਇਸ ਰਚਨਾ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀ ਸਹਿਮਤ ਹੋਵੋਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਤੇ ਕਿਸੇ ਵੀ ਤਰ੍ਹਾਂ ਦਾ ਰਿਕਾਰਡਿੰਗ ਦਾ ਵਰਕ ਜੇਕਰ ਕਰਾਉਣਾ ਹੋਵੇ, ਗੀਤ ਦਾ ਸੰਗੀਤ ਜਾਂ ਫਿਲਮਾਂ ਦਾ ਮਿਊਜ਼ਿਕ ਕਰਾਉਣਾ ਹੋਵੇ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਦਿੱਤੇ ਨੰਬਰਾਂ ਤੇ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।